ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਮਨਾ ਰਹੇ ਹਨ ਅਤੇ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਸਤਿਗੁਰੂ ਪਾਤਸ਼ਾਹ ਦਾ ਬਟਾਲੇ ਵਿਖੇ ਵਿਆਹ ਮਨਾ ਰਹੀਆਂ ਹਨ। ਸਮੂਹ ਸੰਗਤਾਂ ਨੂੰ ਗੁਰੂ ਪਾਤਸ਼ਾਹ ਦੇ ਵਿਆਹ ਦੀ ਲੱਖ ਲੱਖ ਵਧਾਈ ਹੋਵੇ। ਆਓ ਅਸੀਂ ਗੁਰੂ ਪਾਤਸ਼ਾਹ ਜੀ ਦੀਆਂ ਕੁਛ ਜੀਵਨ ਬਾਰੇ ਜਾਣਕਾਰੀ ਜਾਣਦੇ ਹਾਂ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਵਿਖੇ ਹੋਇਆ। ਗੁਰੂ ਪਾਤਸ਼ਾਹ ਜੀ ਦੇ ਮਾਤਾ ਦਾ ਨਾਂ ਤ੍ਰਿਪਤਾ ਦੇਵੀ ਸੀ ਅਤੇ ਪਿਤਾ ਜੀ ਦਾ ਨਾਂ ਮਹਿਤਾ ਕਾਲੂ ਸੀ। ਅਤੇ ਗੁਰੂ ਪਾਤਸ਼ਾਹ ਜੀ ਬਚਪਨ ਤੋਂ ਹੀ ਰੱਬ ਭਗਤੀ ਵਾਲੇ ਸਨ ਅਤੇ ਪਰਮਾਤਮਾ ਦੇ ਅਵਤਾਰ ਸਨ। ਇਸ ਤਰ੍ਹਾਂ ਕੁਛ ਹੀ ਟਾਈਮ ਬਾਅਦ ਸਤਿਗੁਰੂ ਪਾਤਸ਼ਾਹ ਜੀ ਨੂੰ ਪਿਤਾ ਜੀ ਨੇ ਭਾਦੋ ਕੋਲੋਂ ਪੜ੍ਹਨ ਵਾਸਤੇ ਭੇਜਿਆ, ਤਾਂ ਉੱਥੇ ਵੀ ਭਾਦੋ ਨੇ ਗੁਰੂ ਮਹਾਰਾਜ ਨੂੰ ਵੇਖ ਕੇ ਹੈਰਾਨ ਹੋਇਆ ਕਿ ਇਹ ਤੇ ਅਕਾਲ ਪੁਰਖ ਦਾ ਅਵਤਾਰ, ਇਹਨੂੰ ਮੈਂ ਕੀ ਪੜ੍ਹਾਵਾਂ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਬਚਪਨ ਬੀਤਦਾ ਗਿਆ ਅਤੇ ਮਹਿਤਾ ਕਾਲੂ ਜੀ ਨੇ ਇਹਨਾਂ ਨੂੰ 20 ਰੁਪਈਆਂ ਦਾ ਦੇ ਕੇ ਵਪਾਰ ਕਰਨ ਵਾਸਤੇ ਭੇਜਿਆ। ਉੱਥੇ ਵੀ ਗੁਰੂ ਮਹਾਰਾਜ ਨੇ 20 ਰੁਪਈਆਂ ਦਾ ਸੱਚਾ ਸੌਦਾ ਕੀਤਾ ਅਤੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ। ਇਹ ਵੇਖ ਕੇ ਮਹਿਤਾ ਕਾਲੂ ਬਹੁਤ ਪਰੇਸ਼ਾਨ ਸਨ ਕਿ ਇਹ ਰੱਬ ਭਗਤੀ ਵਾਲਾ ਅਤੇ ਇੱਦਾਂ ਹੈ ਤੇ ਇਹਦਾ ਕਿੱਦਾਂ ਟਾਈਮ ਲੱਗੂ। ਇਸ ਕਰਕੇ ਇਹਨਾਂ ਨੂੰ ਸਾਬੂ ਦੀ ਤਲਵੰਡੀ ਵਿਖੇ ਇਹਨਾਂ ਨੂੰ ਨੌਕਰੀ ਕਰਨ ਵਾਸਤੇ ਮੋਦੀਖਾਨੇ ਵਿੱਚ ਭੇਜ ਦਿੱਤਾ ਗਿਆ। ਉੱਥੇ ਵੀ ਗੁਰੂ ਮਹਾਰਾਜ ਨੇ 13 13 ਤੋਲ ਕੇ ਵਾਹਿਗੁਰੂ ਦਾ ਨਾਮ ਜਪਾਇਆ, ਸੰਗਤਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਅਤੇ ਵਾਹਿਗੁਰੂ ਦਾ, ਪਰਮਾਤਮਾ ਦਾ ਇੱਕ ਦਾ ਨਾਮ ਜਪਾਇਆ ਅਤੇ ਇੱਕ ਦੀ ਜਾਣਕਾਰੀ ਦਿੱਤੀ ਸਤਿਗੁਰੂ ਨੇ। ਇਸ ਤਰ੍ਹਾਂ ਗੁਰੂ ਮਹਾਰਾਜ ਨੌਕਰੀ ਛੱਡ ਦਿੱਤੀ ਅਤੇ ਉਦਾਸੀਆਂ ਵਾਸਤੇ ਚੱਲ ਪਏ। ਉਦਾਸੀਆਂ ਸਮੇਂ ਗੁਰੂ ਪਾਤਸ਼ਾਹ ਜੀ ਦੇ ਸਾਥੀ ਬਾਲਾ ਜੀ ਤੇ ਮਰਦਾਨਾ ਜੀ ਸਨ। ਇਹ ਗੁਰੂ ਪਾਤਸ਼ਾਹ ਜੀ ਦੇ ਨਾਲ ਹੀ ਰਹਿੰਦੇ ਸਨ। ਜ਼ਿਆਦਾ ਮਰਦਾਨਾ ਜੀ ਤੇ ਨਾਲ ਹੀ ਰਹਿੰਦੇ ਸਨ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ ਅਤੇ 3 ਦਿਨ ਵੇਵੀ ਨਦੀ ਦੇ ਵਿੱਚ ਲੋਪ ਰਹਿ ਕੇ ਮੂਲ ਮੰਤਰ ਸਤਿਨਾਮ ਵਾਹਿਗੁਰੂ ਦਾ ਮੂਲ ਮੰਤਰ ਦਾ ਜਾਪ ਸਾਨੂੰ, ਪਰਮਾਤਮਾ ਦਾ ਮੂਲ ਮੰਤਰ ਦਾ ਜਾਪ ਸਾਡੀ ਝੋਲੀ ਵਿੱਚ ਪਾਇਆ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਗੁਰੂ ਪਾਤਸ਼ਾਹ ਉਦਾਸੀਆਂ ਕਰਦੇ ਅਤੇ ਪਰਮਾਤਮਾ ਦਾ ਨਾਮ ਜਪਾਉਂਦੇ, ਰੱਬੀ ਬਾਣੀ ਜਪਾਉਂਦੇ ਅਤੇ ਜੱਗ ਦਾ ਕਲਿਆਣ ਕਰਦੇ ਸਨ।
ਇਸ ਤਰ੍ਹਾਂ ਪਿਤਾ ਜੀ ਨੇ ਸੋਚਿਆ ਕਿ ਹੁਣ ਗੁਰੂ ਨਾਨਕ ਦੇਵ ਜੀ ਦਾ ਵਿਆਹ ਕੀਤਾ ਜਾਵੇ ਅਤੇ ਗੁਰੂ ਪਾਤਸ਼ਾਹ ਜੀ ਦਾ ਵਿਆਹ ਕੀਤਾ ਗਿਆ। ਗੁਰੂ ਪਾਤਸ਼ਾਹ ਜੀ ਦਾ ਵਿਆਹ, ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ 1487 ਈਸਵੀ ਨੂੰ ਹੋਇਆ। ਗੁਰੂ ਪਾਤਸ਼ਾਹ ਜੀ ਦੀ ਜੰਝ ਸਾਬੋ ਦੀ ਤਲਵੰਡੀ ਤੋਂ ਬਟਾਲਾ ਵਿਖੇ ਆਈ ਸੀ ਅਤੇ ਸੰਗਤਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਜੰਝ ਦਾ ਸਤਿਕਾਰ ਕੀਤਾ ਅਤੇ ਗੁਰੂ ਮਹਾਰਾਜ ਕੰਧ, ਜਿੱਥੇ ਕੱਚੀ ਕੰਧ ਦੇ ਥੱਲੇ ਬੈਠ ਗਏ ਸਨ ਤੇ ਇੱਕ ਮਾਤਾ ਨੇ ਕਿਹਾ ਕਿ ਤੁਸੀਂ ਇੱਥੋਂ ਉੱਠ ਜਾਓ, ਕੱਚੀ ਕੰਧ ਟੁੱਟ ਜਾਵੇਗੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਹਿਜ ਸੁਭਾਏ ਕਹਿ ਤਾ ਕਿ ਇਹ ਕੰਧ ਜੁਗਾਂ ਜੁਗਾਂ ਤੋਂ, ਜੁਗਾਂ ਜੁਗਾਂ ਤੋਂ ਖੜ੍ਹੀ ਰਹੇਗੀ ਅਤੇ ਸਾਡੇ ਵਿਆਹ ਦੀ ਨਿਸ਼ਾਨੀ ਰਹੇਗੀ, ਯਾਦ ਆਉਂਦੀ ਰਹੇਗੀ। ਅੱਜ ਵੀ ਇਹ ਕੰਧ ਸਾਹਿਬ ਸਥਿਤ ਹੈ, ਸ਼ੀਸ਼ਿਆਂ ਦੇ ਵਿੱਚ ਮੜ੍ਹੀ ਹੈ ਅਤੇ ਸੰਗਤਾਂ ਦਰਸ਼ਨ ਕਰਦੀਆਂ ਹਨ। ਅਤੇ ਗੁਰੂ ਪਾਤਸ਼ਾਹ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਦੇਵੀ ਜੀ ਦੇ ਨਾਲ ਹੋਇਆ ਅਤੇ ਮਾਤਾ ਜੀ ਦੀ ਪਿਤਾ ਦਾ ਨਾਂ ਮੂਲ ਚੰਦ ਸੀ ਅਤੇ ਮਾਤਾ ਦਾ ਨਾਂ ਚੰਦੋ ਰਾਣੀ ਸੀ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦਾ ਵਿਆਹ ਦੇ ਵਿੱਚ ਸਾਧੂ ਅਤੇ ਹੋਰ ਵੀ ਆਦਿ ਭਗਤ ਜਨ ਗੁਰੂ ਪਾਤਸ਼ਾਹ ਜੀ ਦੇ ਬਰਾਤ ਵਿੱਚ ਵੀ ਆਏ ਸਨ ਤੇ ਸਮੂਹ ਸੰਗਤਾਂ ਬਟਾਲੇ ਦੀਆਂ ਨੇ ਉਹਨਾਂ ਦਾ ਬਹੁਤ ਸਤਿਕਾਰ ਕੀਤਾ। ਅੱਜ ਵੀ ਸੰਗਤਾਂ ਬਟਾਲੇ ਦੀਆਂ ਸਮੂਹ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਬਹੁਤ ਖੁਸ਼ੀਆਂ ਦੇ ਨਾਲ ਅਤੇ ਹੁੰਮ ਹੁਮਾ ਕੇ ਉੱਥੇ ਪਹੁੰਚ ਕੇ ਕੰਧ ਸਾਹਿਬ ਮਨਾਉਂਦੀਆਂ ਸਨ। ਇਸ ਕਰਕੇ ਗੁਰੂ ਪਾਤਸ਼ਾਹ ਜੀ ਦੇ ਵਿਆਹ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਸੀ ਕੁਝ ਸਤਿਗੁਰੂ ਪਾਤਸ਼ਾਹ ਦੀ ਮੁੱਢਲੀ ਜਾਣਕਾਰੀ। ਜਾਣਕਾਰੀ ਦਿੰਦਿਆਂ ਗਲਤੀਆਂ ਭੁੱਲਾਂ ਚੁੱਕਾਂ ਮਾਫ਼ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।